ਹਾਂਜੀ ਦੋਸਤੋ, ਆਜੋ ਦੋ ਮਿੰਟ ਗੱਲਬਾਤ ਕਰਨੀ ਆ ਕਤੀੜ ਬਾਰੇ, ਹਲਕੇ ਕੁੱਤੇ ਬਾਰੇ ਗੱਲ ਕਰਨੀ ਹੈ। ਮੇਰੇ ਮੂੰਹੋਂ ਗਾਲ ਨਿਕਲੂਗੀ ਅੱਜ ਤੇ ਮੈਂ ਲੋੜ ਤੋਂ ਵੱਧ ਬੋਲ ਸਕਦਾ ਅੱਜ। ਜਿਹੜੀ ਮੇਰੇ ਤੇ ਕਾਰਵਾਈ ਪੁਲਿਸ ਨੇ ਕਰਨੀ ਹੈ, ਜਿਹੜੀ ਪ੍ਰਸ਼ਾਸਨ ਨੇ ਕਰਨੀ ਕਰ ਲਵੇ, ਜਿਹੜੀ ਤੋਪ ਚਲਾਉਣੀ ਚਲਾ ਲਵੇ। ਇਸ ਕੁੱਤੇ ਦੇ ਹੱਟ ਨੇ ਆ ਡਾਕਟਰ ਲੁਧਿਆਣੇ ਵਾਲਾ ਖੱਚ, ਉਹਦਾ ਨਾਂ ਨੀ ਲੈਣਾ ਦੱਲੇ ਦਾ ਉਹਦਾ, ਉਹ ਬੰਦਾ ਮੇਰੀਆਂ ਧੀਆਂ ਬਾਰੇ ਬੋਲਿਆ ਅੱਜ। ਮੈਂ ਪੋਸਟ ਪਾਈ ਹੈ, ਤੁਸੀਂ ਪੋਸਟ ਪੜ੍ਹ ਸਕਦੇ ਹੋ। ਉਸ ਬੰਦੇ ਨੂੰ ਮੈਂ ਲੁਧਿਆਣੇ ਪ੍ਰਸ਼ਾਸਨ, ਮੇਰਾ ਚੈਲੰਜ ਆ, ਮੈਂ ਸਵੇਰੇ ਘਰੇ ਜਾਣਾ, ਜੇ ਹਿੰਮਤ ਹੈਗੀ ਆ ਤੇ ਮੈਨੂੰ ਰੋਕ ਲਿਓ ਜੇ। ਮੈਂ ਜਾਣਾ, ਇਕੱਲਾ ਜਾਊਂਗਾ ਮੈਂ, ਮੈਨੂੰ ਕਿਸੇ ਲੋੜ ਨਹੀਂ ਨਾਲ ਜਾਣ ਦੀ ਕਿਸੇ ਦੀ, ਮੈਂ ਸਿਰਫ ਇਕੱਲਾ ਜਾਊਂਗਾ। ਉਸ ਕਤੀੜ ਨੇ ਤੂੰ ਸਾਨੂੰ ਬੋਲ ਜੋ ਬੋਲਣਾ, ਮੈਨੂੰ ਬੋਲ ਜੋ ਬੋਲਣਾ, ਤੇਰੀ ਆਪਣੀ ਕੌਡੀ ਇੱਜ਼ਤ ਦੇਖਦੇ ਆਪਣੀ, ਤੂੰ ਲੋਕਾਂ ਦੀ ਇੱਜ਼ਤ ਮੈਂ ਦੱਲਿਆ। ਤੂੰ ਮੇਰੇ ਘਰ ਤੱਕ ਆਪਣੇ ਅੱਜ ਤੂੰ ਮੇਰੀ ਧੀ ਬਾਰੇ ਗਲਤ ਕਮੈਂਟ ਕੀਤਾ। ਜੇ ਆਪਣੇ ਪਿਓ ਦਾ ਨਾ, ਮੈਂ ਸਵੇਰੇ ਤੇਰੇ ਘਰ ਸ਼ਿਮਲਾਪੁਰੀ ਆਉਣਾ ਹੀ, ਸ਼ਿਮਲਾਪੁਰੀ ਸਵੇਰੇ ਤੇਰੇ ਘਰੇ ਮੈਂ ਆਉਣਾ ਹੀ, ਤੇ ਘਰੋਂ ਬਾਹਰ ਆ ਕੇ ਮਿਲੀ ਮੈਨੂੰ ਜੇ ਹਿੰਮਤ ਹੈਗੀ ਤੇ। ਮੈਂ ਸਵੇਰੇ ਇਕੱਲਾ ਆਉਂਗਾ, ਮੈਂ ਮੈਂ ਕੋਈ ਨਾਂ ਲੈ ਕੇ ਨਹੀਂ ਆਉਂਦਾ। ਤੇਰਾ ਮੈਨੂੰ ਇਹ ਵੀ ਪਤਾ ਵਾ ਕਿ ਤੇਰੇ 'ਚ ਹਿੰਮਤ ਆ ਗਈ ਬਾਹਰ ਆਉਣ ਦੀ। ਤੇਰਾ ਇੱਕੋ ਟੁੱਟਾ ਜਿਹਾ ਕਮਰਾ ਵਾ, ਉੱਥੇ ਤੂੰ ਸੋਫੇ ਤੇ ਬੈਠਾ ਹੋਣਾ, ਉੱਥੇ ਬੈਠ ਕੇ ਤੂੰ ਲਾਈਵ ਹੋਣਾ, ਤੇ ਹਿੰਮਤ ਆ ਨਹੀਂ ਬਾਹਰ ਨਿਕਲਦੀ। ਕਿਹਨੂੰ ਕਹਿੰਦਾ ਬਾਂਹ ਪਾਤੀ ਆ, ਚੀਕਾਂ ਪਵਾ, ਉਹ ਚੀਕਾਂ ਤੂੰ ਆ ਮਾਰਦਾ, ਰਾਤ ਨੂੰ ਚੀਕਾਂ ਮਾਰਦਾ ਬੈਠਾ ਤੂੰ, ਕਈ ਘਰੋਂ ਬਾਹਰ ਨਿਕਲਿਆ ਤੇ ਜੇ ਹਿੰਮਤ ਆ ਗਈ ਬਾਹਰ ਆਉਣ ਦੀ। ਇਹ ਸ਼ੇਅਰ ਕਰ ਦਿਓ ਤੇ ਉਹ ਤੱਕ ਪਹੁੰਚਾ ਦਿਓ। ਸਵੇਰੇ ਮੈਂ ਘਰੋਂ ਚੱਲਣਾ ਵਾ ਸਾਢੇ ਨੌ ਵਜੇ ਤੇ ਮੈਂ ਤੇਰੇ ਕੋਲ ਆਉਣਾ ਹੀ, ਸਾਢੇ ਦਸ ਚੱਲਣਾ, ਤੇਰੇ ਕੋਲ ਸ਼ਿਮਲਾਪੁਰੀ ਆਉਣਾ ਹੀ। ਜੇ ਲੁਧਿਆਣੇ ਪੁਲਿਸ ਦੀ ਹਾਲਤ ਵੇਖ ਲਓ, ਅਸੀਂ ਜਾ ਕੇ ਕਹਿ ਕੇ ਆਏ ਆ ਵੀ ਇਹ ਬੰਦਾ ਗਲਤ ਬੋਲਦਾ, ਇਹ ਅੱਗ ਲਾ ਰਿਹਾ, ਪਰ ਉੱਥੇ ਅਫਸਰ ਮਿਲੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਸ ਠੀਕ ਠਾਕ ਆ, ਹਾਂ ਬਾਹਰ ਚੱਲ ਠੀਕ ਠਾਕ ਬੱਲੇ। ਕਹਿੰਦੇ ਸੁਣੀ ਗਏ ਨੇ ਕੋਈ ਕਾਰਵਾਈ ਉਹ ਬੰਦੇ ਤੇ, ਇੰਨਾ ਬੰਦਾ ਗੰਦ ਬਕਦਾ ਤੇ ਆਹ ਭ- ਭਗਵੰਤ ਮਾਨ ਇੱਕੋ ਕੰਮ ਨੂੰ ਆਉਂਦਾ ਵਾ, ਕਦੀ ਭਾਨਾ ਠੋਕਦਾ, ਕਦੀ ਲੱਖਾ ਠੋਕਦਾ, ਕਦੀ ਖਹਿਰਾ ਠੋਕਦਾ। ਆ ਜਿਹੜੀ ਕਤੀੜ ਭੌਂਕਦੀ ਇਹਨੂੰ ਫੜ ਜਾ ਕੇ ਹਿੰਮਤ ਕੀਤਾ ਅੱਗ ਲਾ ਰਿਹਾ ਭਾਈ ਦੱਲਾ ਬੰਦਾ ਉਹ। ਕਰੋ ਮੈਂ ਤੇਰੀ ਕਾਰਵਾਈ ਕਰਨੀ ਹੈ, ਕਰੋ ਮੈਂ ਤੇਰੀ ਜਿਹੜੀ ਗੋਲੀ ਮਾਰਨੀ ਮੇਰੇ ਮਾਰੋ। ਮੈਂ ਸਵੇਰੇ ਆਉਣਾ, ਲੁਧਿਆਣੇ ਆਉਣਾ ਹੀ, ਜੇ ਆਪਣੇ ਪਿਓ ਦਾ ਨਾ ਸ਼ਿਮਲਾਪੁਰੀ ਜਾਊਂਗਾ, ਤੇਰੇ ਘਰ ਦੇ ਬਾਹਰ ਆਊਂਗਾ ਤੇ ਘਰੋਂ ਬਾਹਰ ਆ ਜੀ, ਮੈਂ ਖਾਲੀ ਹੱਥ ਆਊਂਗਾ, ਸਵੇਰੇ ਆਊਂਗਾ ਮੈਂ। ਤੂੰ ਮੇਰੀ ਧੀ ਤੱਕ ਪਹੁੰਚਿਆ, ਤੇਰੀ ਆਪਣੀ ਇੱਕ ਕੌਡੀ ਦੀ ਇੱਜ਼ਤ ਨਹੀਂ ਹੈਗੀ, ਸਾਰੀ ਦੁਨੀਆ ਜਾਣਦੀ ਤੇਰੇ ਪੱਲੇ ਕੀ ਹੈ, ਤੂੰ ਕੀ ਚੀਜ਼ ਹੈ।
ਇੱਥੇ ਇੱਕ ਤੋਂ ਮੈਂ ਜੱਟ ਆ, ਇੱਕ ਤੋਂ ਅੱਜ ਤੂੰ ਕਹਿੰਦਾ ਜੱਟ ਨਹੀਂ ਬੋਲਣ ਦੇਣਾ। ਹਾਂ, ਮੈਂ ਜੱਟ ਹੀ ਜੱਟ ਹੀ, ਮੈਂ ਦੱਸ ਕੀ ਕਰੇਗਾ ਮੇਰਾ? ਮੈਂ ਜੱਟ ਆ, ਮੈਂ ਜੱਟ ਆ। ਮੈਂ ਬਾਹਰ ਕਹਿੰਦਾ ਜੱਟ ਨੂੰ ਜੱਟ ਨਹੀਂ ਬੋਲਣ ਦੇਣਾ। ਮੈਂ ਜੱਟ ਦਾ ਪੁੱਤ ਜੱਟ ਆ, ਦੱਸ। ਮੈਂ ਪਿਓ ਜੱਟ, ਮੈਂ ਦਾਦਾ ਜੱਟ, ਮੈਂ ਜੱਟ ਆ, ਗਾ ਮੇਰੇ ਨਿਆਣੇ ਜੱਟ ਆ। ਤੂੰ ਮੇਰੀ ਧੀਆਂ ਬਾਰੇ ਗਲਤ ਬੋਲਿਆ। ਤੂੰ ਮੇਰੇ ਨਾਲ ਗੱਲ ਗੱਲ ਕਰਨੀ ਗੱਲ ਕਰਨੀ ਹੈ, ਹੈਗੀ ਹਿੰਮਤ ਕਰਨ ਦੀ? ਜੇ ਆਪਣੇ ਪਿਓ ਦਾ ਦੋ ਮਿੰਟ ਸਵੇਰੇ ਬਾਹਰ ਆਈ ਗੇਟ ਦੇ ਬਾਹਰ, ਮੈਂ ਤੇਰੇ ਘਰ ਦੇ ਬਾਹਰ ਆਉਣਾ ਸਵੇਰੇ। ਸਵੇਰੇ ਮੈਂ ਸਾਢੇ ਦਸ ਨੌ ਘਰ ਚੱਲਣਾ ਹੀ, ਸਾਢੇ ਦਸ ਗਿਆਰਾਂ ਤੇਰੇ ਗੇਟ ਦੇ ਬਾਹਰ ਖੜਾ ਹੋਊਗਾ ਮੈਂ ਆ ਕੇ। ਜਿਹੜੀ ਗੋਲੀ ਮਾਰਨੀ ਮੇਰੇ ਮਾਰਦੀ। ਹੱਦ ਹੋਈ ਪਈ ਯਾਰ। ਇੱਕ ਦੁੱਕੀ ਦਾ ਬੰਦਾ ਤੂੰ ਯਾਰ, ਤੇਰੀ ਭੈਣ ਔਕਾਤ ਕੀ ਤੇਰੀ? ਇੱਕ ਦੁੱਕੀ ਦਾ ਬੰਦਾ, ਦੁੱਕੀ ਦਾ ਬੰਦਾ ਤੂੰ, ਤੇਰੀ ਔਕਾਤ ਕੀ ਤੇਰੀ ਹੈਗੀ? ਤੂੰ ਸਾਰੇ ਘਰੋਂ ਤੂੰ ਬਾਹਰ ਨਹੀਂ ਨਿਕਲਦਾ। ਹੁਣ ਤੇਰੇ ਘਰ ਤੱਕ ਮੈਂ ਜਾਣਾ ਨਹੀਂ ਗਾ, ਤੇ ਤੇਰੇ ਘਰ ਤੱਕ, ਤੇਰੇ ਘਰ ਬਾਰੇ, ਤੇਰੇ ਪਰਿਵਾਰ ਬਾਰੇ ਬੋਲਾਂ, ਮੇਰੀ ਔਕਾਤ ਨਹੀਂ ਹੈਗੀ, ਮੇਰੀ ਸੋਚ ਨਹੀਂ ਹੈਗੀ। ਪਰ ਗੰਦਿਆ ਬੰਦਿਆ ਤੂੰ ਤੂੰ ਗੰਦ ਬਕਿਆ ਮੇਰੇ ਪੇਜ ਤੇ ਆ ਕੇ ਅੱਜ ਮੇਰੇ ਧੀਆਂ ਬਾਰੇ। ਤੇ ਸਵੇਰੇ ਮੈਂ ਸਾਢੇ ਨੌ ਚੱਲਣਾ, ਜਿਹਨੇ ਮੈਨੂੰ ਰੋਕਣਾ ਰੋਕ ਲਵੇ। ਤੇਰੇ ਮੈਂ ਘਰੇ ਆਉਣਾ ਹੀ, ਤੇਰੇ ਸ਼ਿਮਲਾਪੁਰੀ ਤੇਰੇ ਗੇਟ ਦੇ ਅੱਗੇ ਆਉਣਾ ਹੀ। ਜੇ ਆਪਣੇ ਪਿਓ ਦਾ, ਇੱਕ ਪਿਓ ਦਾ ਜੇ ਹੋਇਆ ਤੇ ਗੇਟ ਤੋਂ ਬਾਹਰ ਆ ਜੀ। ਮੈਂ ਇਕੱਲਾ ਆਊਂਗਾ, ਮੈਂ ਕੋਈ ਨਾਲ ਲੈ ਕੇ ਨਹੀਂ ਆਉਣਾ। ਮੈਂ ਕੋਈ ਫੌਜ ਇਕੱਠੀ ਨਹੀਂ ਕਰਨੀ, ਨਾ ਮੇਰੇ ਕੋਲ ਕੁਛ ਕੁਛ ਹੈਗਾ, ਖਾਲੀ ਹੱਥ ਆਊਂਗਾ ਮੈਂ। ਜੇ ਆਪਣੇ ਪਿਓ ਦਾ ਨਾ ਸਿਰਫ ਗੇਟ ਦੇ ਬਾਹਰ ਆ ਜੀ, ਫਿਰ ਮੈਂ ਸਵੇਰੇ ਆਊਂਗਾ। ਜਦ ਦੁੱਖੀਆ ਤੂੰ ਬੰਦਾ ਨਹੀਂ ਪਾਇਆ, ਧੀਆਂ ਬਾਰੇ ਗਲਤ ਬੋਲਣ ਡਿਆ ਦੱਲਿਆ ਤੂੰ ਮੈਨੂੰ ਬੋਲ ਜੋ ਬੋਲਣਾ ਤੂੰ ਮੈਨੂੰ, ਮੈਂ ਨਾਲ ਗੱਲ ਨਹੀਂ ਕਰਨੀ ਆ। ਹੁਣ ਜੇ ਤੇਰੇ ਪ- ਪਰਿਵਾਰ ਬਾਰੇ ਸਾਨੂੰ ਕੋਈ ਪਤਾ ਨਹੀਂ ਕਿ ਤੂੰ ਕੀ ਆ, ਤੇਰੀ ਔਕਾਤ ਕੀ, ਸਾਨੂੰ ਸਾਰੀ ਦੁਨੀਆ ਨੂੰ ਪਤਾ ਤੂੰ ਕੀ ਚੀਜ਼ ਆ, ਤੂੰ ਹੈ ਕੀ ਚੀਜ਼ ਆ। ਸਰਕਾਰਾਂ ਪਾਲਤੂ ਕੁੱਤਾ ਤੂੰ, ਤੈਨੂੰ ਸਰਕਾਰਾਂ ਨੇ ਪਾਇਆ, ਤੈਨੂੰ ਖੁੱਲਾ ਛੱਡਿਆ, ਤੇਰੇ ਗਲ 'ਚ ਪਟਾ ਪਾਇਆ, ਜੋ ਕਹੇ ਤੂੰ ਉਹ ਬੋਲਦਾ। ਮੈਂ ਸਵੇਰੇ ਸਾਢੇ ਨੌ ਚੱਲਣਾ ਹੀ ਘਰੋਂ ਧਰਮਕੋਟ ਤੋਂ ਸਾਢੇ ਨੌ ਵਜੇ, ਤੇ ਤੇਰੇ ਘਰੇ ਘਰ ਦੇ ਬਾਹਰ ਸ਼ਿਮਲਾਪੁਰੀ ਪਹੁੰਚਣਾ ਹੀ। ਜੇ ਮੈਨੂੰ ਹਿੰਮਤ ਹੈਗੀ ਨਾ ਤੇ ਗੇਟ ਤੋਂ ਬਾਹਰ ਮੈਨੂੰ ਮਿਲ ਕੇ ਵਿਖਾਈ ਤੂੰ ਮੈਨੂੰ। ਕੋਈ ਸ਼ਰਮ ਹੀ ਆਈ ਤੈਨੂੰ ਹਲੇ ਵੀ ਯਾਰ? ਤੇਰੀ ਆਪ ਦੀ ਇੱਜ਼ਤ ਨਹੀਂ ਕੌਡੀ ਦੀ ਹੈਗੀ। ਸਾਰੀ ਦੁਨੀਆ ਬਾਅਦ ਤੂੰ ਕੀ ਔਕਾਤ, ਤੇਰੀ ਔਕਾਤ ਕੀ ਆ? ਤੇ ਇੱਕ ਕੌਡੀ ਕੌਡੀ ਔਕਾਤ ਤੇਰੇ ਬੰਦੇ ਤੇਰੀ। ਮੈਂ ਤਾਂ ਬੋਲਿਆ ਨਹੀਂ ਸੀ, ਮੈਂ ਕਿਹਾ ਕੀ ਬੋਲਣਾ ਯਾਰ, ਤੇ ਅੱਜ ਤੂੰ ਮੇਰੀ ਕੁੜੀ ਤੱਕ ਪਹੁੰਚ ਗਿਆ। ਤੇਰੇ ਬਾਰੇ ਕੌਣ ਨਹੀਂ ਤੂੰ ਕੀ ਚੀਜ਼ ਹੈਗਾ? ਤੇਰੇ ਬਾਰੇ ਸਾਰੀ ਦੁਨੀਆ ਜਾਣਦੀ ਤੂੰ ਕੀ ਚੀਜ਼ ਹੈਗਾ। ਤੈਨੂੰ ਸਾਰੇ ਜਾਣਦੇ ਆ ਤੂੰ ਕੀ ਆ, ਤੇਰੀ ਔਕਾਤ ਕੀ ਸਾਰੇ ਜਾਣਦੇ ਆ। ਉਤੋਂ ਆ ਭਗਵੰਤ ਮਾਨ ਇਹ ਨਵਾਂ ਕੰਮ ਫੜ ਲਿਆ, ਜਿਹੜੇ ਬੰਦੇ ਕੰਮ ਕਰਦੇ ਉਹ ਫੜੀ ਜਾਓ, ਜਿਹੜੀ ਇਹੋ ਜਿਹੀ ਕਤੀੜਾਂ ਮਜੇ ਫੜਦੀਆਂ ਵਾ ਉਹ ਘਰੇ ਬੈਠੇ ਕੁੱਤੇ ਨੂੰ ਭੌਂਕੀ ਜਾਂਦੀਆਂ। ਇੱਕ ਇਹ ਇੱਕ ਮਲੰਗ ਜਿਹਾ ਬੂਟਾ ਪੈ ਸਵੇਰ ਤੋਂ ਸ਼ਾਮ ਤੱਕ ਕੁੱਤੇ ਨੂੰ ਭੌਂਕੀ ਜਾਂਦਾ। ਸਵੇਰੇ ਪਤਾ ਪੋਸਟ ਗੁੱਡ ਮਾਰਨਿੰਗ, ਸ਼ਾਮ ਨੂੰ ਗੁੱਡ ਨਾਈਟ, ਤੇ ਗਾਲਾਂ ਉਹ ਖਾਈ ਜਾਂਦਾ ਤੇ ਗਾਲਾਂ ਤੂੰ ਖਾਈ ਜਾਂਦਾ।
ਜੇ ਤੇ ਇੱਕ ਪਿਓ ਦਾ ਲੱਤਾਂ 'ਚ ਦਮ ਹੈਗਾ, ਹਿੱਕ 'ਚ ਦਮ ਹੈਗਾ, ਤੇ ਸਵੇਰੇ ਮੇਰੇ ਨਾਲ ਹਿੱਕ ਜੀ। ਮੈਂ ਸਵੇਰੇ ਸਾਢੇ ਨੌ ਘਰ ਤੇਰੇ ਕੋਲ ਚੱਲਣਾ, ਸਾਢੇ ਨੌ ਵਜੇ ਮੈਂ ਤੇਰੇ ਘਰ ਦੇ ਮੋਹਰੇ ਆਉਣਾ, ਇਕੱਲਾ ਆਊਂਗਾ ਮੈਂ। ਜੇ ਆਪਣੇ ਪਿਓ ਦਾ, ਇੱਕ ਪਿਓ ਦਾ ਤੂੰ ਹੈ ਨਹੀਂ ਵੈਸੇ, ਜੇ ਹੋਇਆ ਤੇ ਬਾਹਰ ਆ ਜੀ। ਹੁਣ ਮੈਂ ਗੱਲ 'ਚ ਵੜਿਆ ਨਾ, ਹੁਣ ਮੈਂ ਚੰਗੀ ਤਰ੍ਹਾਂ ਵੜੂੰਗਾ। ਜਿਹੜੇ ਗਾਲਾਂ ਖਾਂਦੇ ਖਾਈ ਜਾਣ, ਮੈਂ ਨਹੀਂ ਗਾਲਾਂ ਖਾ ਸਕਦਾ ਦੱਲਿਆ, ਮੈਂ ਧੀਆਂ ਭੈਣਾਂ ਗਾਲਾਂ ਨਹੀਂ ਖਾ ਸਕਦਾ। ਉਹ ਤੇਰੇ ਕੁੱਤੀ ਕਿੱਧਰ ਕੋਲੋਂ ਦੁੱਕੀ ਦਾ ਬੰਦਾ ਨਹੀਂ ਦੱਲਿਆ। ਆ ਮੈਂ ਪੋਸਟ ਪਾਈ ਮੇਰੇ ਪੇਜ ਜਾ ਕੇ ਵੇਖੋ, ਇਹ ਕੁੱਤਾ ਕਦੀੜ ਮੇਰੇ ਕੋਲੇ ਕੀ ਬੋਲਿਆ ਬੰਦਾ ਇਹ। ਮੇਰੇ ਪੇਜ ਤੇ ਪੋਸਟ ਪਾਈ ਹੋਈ ਮੈਂ, ਇਹ ਮੇਰੇ ਕੁੜੀਆਂ ਬਾਰੇ ਕਤੀੜ ਦੀ ਭੌਂਕੀ ਆ, ਤੁਸੀਂ ਪੜਿਓ ਜਾ ਕੇ ਉੱਥੇ। ਤੇ ਜੇ ਇਹ ਮੇਰੇ ਸਾਹਮਣੇ ਹੋਵੇ ਨਾ, ਮੈਂ ਆਪਣੇ ਪਿਓ ਦਾ ਜੱਟ ਦਾ ਪੁੱਤ ਨਹੀਂ ਗਾ, ਜੇ ਸਾਲੂ ਐ ਪਾੜ ਕੇ ਰੱਖਦਾ ਨੂੰ ਮੈਂ ਇੱਕ ਤੁਹਾਡੇ ਸਾਹਮਣੇ ਵੇਖਣਾ ਜਾਏ, ਇੱਕ ਵਾਰ ਜਾਏ ਮੇਰੇ ਕਤੀੜੇ ਤੂੰ ਘਰੋਂ ਬਾਹਰ ਤੂੰ ਨਿਕਲਦਾ ਨਹੀਂਗਾ, ਬੈਡਰੂਮ 'ਚ ਮੈਂ ਕੁੱਤੇ ਤੂੰ ਭੌਂਕੀ ਜਾਂਦਾ। ਹੋ ਤਾਂ ਸਵੇਰ ਤੱਕ ਮੇਰਾ ਪੇਜ ਬੰਦ ਹੋ ਜੇ, ਕਿਉਂਕਿ ਪੇਜ ਮੈਂ ਰਿਸਟ੍ਰਿਕਟ ਅੱਗੇ ਮੇਰਾ ਪੇਜ ਬੰਦ ਰੁਕਿਆ ਹੋਇਆ ਇਹ। ਮੈਂ ਜਿਵੇਂ ਬੋਲਿਆ ਨਾ, ਸੌ ਪਰਸੈਂਟ ਮੈਨੂੰ ਚਾਂਸ ਨਾਲ ਪੇਜ ਬੰਦ ਹੋ ਜਾਣਾ ਵਾ ਸਵੇਰ ਤੱਕ। ਪਰ ਇੱਕ ਤੀਹ ਨੂੰ ਮੈਂ ਚੈਲੰਜ ਆ, ਮੈਂ ਸਵੇਰੇ ਇਕੱਲੇ ਨੇ ਆਉਣਾ ਹੀ, ਇਕੱਲੇ ਨੇ। ਜੇ ਕਿ ਨਾਲ ਤੁਹਾਡਾ ਤੁਰ ਪਿਆ, ਮੈਂ ਕਿਸੇ ਨੂੰ ਕਹਿਣਾ ਨਹੀਂਗਾ। ਮੈਂ ਸਵੇਰੇ ਇਕੱਲੇ ਸਾਢੇ ਦੋ ਤੇਰੇ ਕੋਲ ਚੱਲਣਾ ਹੀ, ਮੈਂ ਤੇਰੇ ਪਿੰਡ ਘਰ ਸ਼ਿਮਲਾਪੁਰੀ ਤੇ ਘਰ ਦੇ ਅੱਗੇ ਆਉਣਾ ਹੀ। ਜੇ ਆਪਣੇ ਇੱਕ ਪਿਓ ਦਾ ਤੇ ਸਵੇਰੇ ਮੈਂ ਸਾਹਮਣੇ ਖੜ ਕੇ ਵਿਖਾ ਦੀ ਦੋ ਮਿੰਟ ਵਾਸਤੇ। ਸਾਹ ਦੁੱਕੀ ਦਾ ਬੰਦਿਆ, ਤੂੰ ਧੀਆਂ ਭੈਣਾਂ ਦਾ ਪੁੱਛ ਲਾ, ਤੇਰੀ ਔਕਾਤ ਕੀ ਆ? ਉਹ ਤੇਰੇ ਵਰਗੇ ਸਾਡੇ ਘਰ ਗੋਹਾ ਚੱਕ ਲੈ, ਗੋਹਾ ਮੱਝਾਂ ਥੱਲਿਓਂ, ਮੱਝਾਂ ਨੂੰ ਪੱਠੇ ਪਾਏ ਤੇਰੇ ਕਤੀੜਾ ਦੇ ਗਈਆਂ ਚੌਲੇ ਜਾਂਦੀਏ। ਕੋਈ ਸ਼ਰਮ ਹੀ ਨਹੀਂ ਆ ਬੰਦੇ ਨੂੰ ਯਾਰ। ਕਈ ਤੇਰੀ ਧੀ ਬਾਰੇ ਬਾਰੇ ਮਾੜਾ ਬੋਲਿਆ? ਮੈਂ ਬੋਲਿਆ ਕਦੀ? ਜਿਹੜਾ ਬੋਲਦਾ ਉਹਨੂੰ ਉੱਥੇ ਜਾ ਕੇ ਕੰਮ, ਮੇਰੇ ਮੂੰਹ ਕੁਝ ਹੋਰ ਨਿਕਲ ਲਗਾਏਗਾ। ਉਹ ਤਗੜ ਦਾ ਲਿਓ ਜਿਹੜੀ ਰਿਪੋਰਟ ਕਰਦੇ ਉਹਦੇ। ਵੈਰੀ ਗੁੱਡ, ਵੈਰੀ ਗੁੱਡ, ਕੀ ਵੈਰੀ ਗੁੱਡ? ਦੱਲਾ ਬੰਦਾ ਉਹ ਕਾਹਦੀ ਵੈਰੀ ਗੁੱਡ ਹੈ ਉਹਦੀ? ਕੋਈ ਚਾਹੀਦੀ ਗੱਲ ਕਰਦਾ ਉਹ ਸਵਾਏ ਪਾੜਨ ਤੋਂ? ਢੇਲੀ ਦਾ ਬੰਦਾ ਦੱਲਾ ਉਹ। ਕਦੋਂ ਮੈਂ ਤੇ ਪਰਚਾ ਕਰਨਾ? ਮੈਂ ਏਦਾਂ ਬੋਲਿਆ, ਠੋਕ ਕੇ ਬੋਲਿਆ, ਮੈਂ ਸਵੇਰੇ ਫੇਰ ਬੋਲੂੰਗਾ, ਰੋਜ਼ ਬੋਲੂੰਗਾ, ਏਦਾਂ ਬੋਲੂੰਗਾ ਮੈਂ। ਅਰੇ ਲਗਾਉਣ ਮੈਂ ਪੋਸਟ ਪਾਈ, ਜਾ ਪੋਸਟ ਪਾ ਲਿਓ ਕੀ ਕੁੱਤਾ ਭੌਂਕਿਆ ਮੇਰੇ ਕੋਲੇ ਬਾਰੇ। ਮੈਂ ਸਵੇਰੇ ਫੇਰ ਸੁਣ ਲਓ, ਸਵੇਰੇ ਸਾਢੇ ਦੋ ਕੋਲ ਚੱਲਣਾ ਵਾ, ਮੈਂ ਤੇਰੇ ਘਰ ਸ਼ਿਮਲਾਪੁਰੀ ਲੁਧਿਆਣੇ ਕੋਲ ਤੇ ਬੂਹੇ ਲੱਗੇ ਹੋਣਾ ਹੀ। ਜੇ ਤੂੰ ਆਪਣੇ ਇੱਕ ਪਿਓ ਦਾ, ਤੂੰ ਹੈ ਨਹੀਂ ਵੈਸੇ, ਜੇ ਇੱਕ ਪਿਓ ਦਾ ਨਾ ਤੇ ਗੇਟ ਤੋਂ ਬਾਹਰ ਆ ਕੇ ਜੱਟ ਦਾ ਮੁਕਾਬਲਾ ਕਰੀ, ਜੱਟ ਦਾ। ਤੂੰ ਨਾ ਐ ਨਾ ਤੇ ਮੈਂ ਦੱਸੂਗਾ ਤੇਰੀ ਛਾਤੀ ਪਾੜਦਾ ਮੈਂ। ਰਾਮ ਦਾ ਸਾਲਾ।